ਤੇ ਰੂੜੇ ਕੇ ਤਿਆਰ ਰਹਿਣਗੀਆਂ, ਬਾਪੜ ਤੇ ਰੂੜੇ ਕੇ। ਇਹ ਵੇਖੋ, ਇਸ ਸਮੇਂ ਨੌਜਵਾਨ ਜੱਫਾ ਲਾ ਕੇ ਕੁਲਦੀਪ ਮੰਨਾ ਅੰਕ ਦਾ ਵਾਧਾ ਕਰ ਗਿਆ, ਇੱਕ ਅੰਕ ਦਾ ਮੰਨੇ ਨੇ ਵਾਧਾ ਕਰ ਦਿੱਤਾ ਹੈ। ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਤਾਰੀ ਮੰਡੀ ਵਾਲਾ, ਰੇਡ ਪਾ ਰਿਹਾ ਹੈ ਤੇ ਸਾਹਮਣੇ ਚਾਰ ਜਾਫੀ ਨੇ। ਬੁਲਟਾਂ ਦਾ ਜੇਤੂ ਧਿਆਨਾ ਲੱਗਿਆ ਹੋਇਆ ਹੈ ਤੇ ਨਾਲ ਜੱਸਾ ਹੈ, ਗੁਰਮੱਤਾ ਦੜਵੇ ਵਾਲਾ, ਸ਼ਫੀ ਹੈ ਰਸ਼ੀਦ ਪਿੰਡ ਵਾਲਾ। ਅੱਜ ਤੀਜਾ ਕਬੱਡੀ ਕੱਪ ਕੌਣ ਜਿੱਤੂ ਪ੍ਰੋਫੈਸਰ ਸਾਹਿਬ, ਇਹ ਤਾਂ ਇੰਤਜ਼ਾਰ ਕਰਨਾ ਪੈਣਾ।
ਰਸ਼ੀਨ ਵਾਲਾ ਸਫੀ ਜ਼ਿਲ੍ਹਾ ਲੁਧਿਆਣੇ ਦੇ ਵੱਡੇ ਜਾਫੀਆਂ ਦੇ ਵਿੱਚ ਗਿਣਿਆ ਜਾਂਦਾ ਹੈ। ਇਸ ਸਮੇਂ ਨੌਜਵਾਨ ਸਫੀ ਰਸ਼ੀਨ ਵਾਲਾ ਮੁਕਾਬਲਾ ਕਰਦਾ ਹੋਇਆ ਹੈ। ਗੌਰਵ ਚੀਮੇ ਹੋਰਾਂ ਨੇ ਵੱਡੀਆਂ ਟੀਮਾਂ ਲੌਂਗੋਵਾਲ ਦੇ ਕਬੱਡੀ ਕੱਪ ਤੇ ਉਤਾਰੀਆਂ। ਚੈਂਪੀਅਨ ਟੀਮ ਦੇ ਲਈ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਏ ਹੈ, ਰਨਰ ਅਪ ਟੀਮ ਦੇ ਲਈ ਦੂਜਾ ਪ੍ਰਾਈਜ਼ ਪੌਣਾ ਲੱਖ ਰੁਪਏ ਹੈ, ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਇਕੱਤੀ ਇਕੱਤੀ ਹਜ਼ਾਰ ਰੁਪਏ ਹੋਵੇਗਾ। ਜ਼ਿਲ੍ਹਾ ਲੁਧਿਆਣੇ ਦੀ ਧਰਤੀ ਹੈ, ਕੜਿਆਣਾ ਪਿੰਡ ਹੈ, ਖੁਸ਼ੀ ਕੜਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਉੱਚੇ ਲੰਮੇ ਕੱਦ ਵਾਲਾ ਖਿਡਾਰੀ ਪੁਆਇੰਟ ਜੋੜ ਗਿਆ ਹੈ। ਇੱਕ ਪਾਸੇ ਜ਼ਿਲ੍ਹਾ ਸੰਗਰੂਰ ਦਾ ਦਿੜਬਾ ਮੰਡੀ ਹੈ ਔਰ ਦੂਸਰੇ ਪਾਸੇ ਜ਼ਿਲ੍ਹਾ ਬਠਿੰਡੇ ਦਾ ਚੱਕ ਰਾਮ ਸਿੰਘ ਵਾਲਾ ਪਿੰਡ ਖੇਡ ਰਿਹਾ ਹੈ। ਸਿੱਖ ਇਤਿਹਾਸ ਦੇ ਵਿੱਚ ਇਸ ਨਗਰ ਦਾ ਬਹੁਤ ਵੱਡਾ ਰੁਤਬਾ ਹੈ ਔਰ ਦੂਸਰੇ ਪਾਸੇ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਉੱਚਾ ਕੱਦ ਹੈ ਦਿੜਬਾ ਮੰਡੀ ਦੀ ਟੀਮ ਦਾ। ਅਗਲਾ ਮੈਚ ਵੀ ਪੂਰਾ ਚੋਟੀ ਦਾ ਮੈਚ ਹੋਣਾ ਹੈ। ਉਧਰ ਪੰਜਾਬੀ ਫਿਲਮਾਂ ਦਾ ਪ੍ਰਸਿੱਧ ਅਦਾਕਾਰ ਮੇਰਾ ਵੱਡਾ ਵੀਰ ਲੱਕੀ ਧਾਲੀਵਾਲ ਵੀ ਚੇਚੇ ਤੌਰ ਤੇ ਪੁੱਜਾ ਹੋਇਆ ਹੈ ਔਰ ਵਿਸ਼ੇਸ਼ ਤੌਰ ਤੇ ਅਸੀਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹਾਂ। ਕਬੱਡੀ ਚੋਟੀ ਦੀ ਖੇਡੀ ਜਾ ਰਹੀ ਹੈ। ਲੌਂਗੋਵਾਲ ਪਿੰਡ ਹੈ, ਸ਼ਹੀਦਾਂ ਦੀ ਧਰਤੀ ਹੈ, ਜ਼ਿਲ੍ਹਾ ਲੁਧਿਆਣੇ ਦੇ ਰਸ਼ੀ ਪਿੰਡ ਦਾ ਇਸ ਸਮੇਂ ਨੌਜਵਾਨ ਸਫੀ ਮੁਕਾਬਲਾ ਕਰਦਾ ਹੋਇਆ ਹੈ। ਰਸ਼ੀਨ ਵਾਲਾ ਸਫੀ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਹੈ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਬਬਲੀ ਰੰਧਾਵਾ U S A, Bunty Mann, Balwant Dulat Canada ਔਰ ਕਲੱਬ ਦੇ ਪ੍ਰਧਾਨ ਨੇ ਬਾਈ ਨਰਿੰਦਰ ਸਿੰਘ ਜੀ ਦੁਲਟ, ਮਾਨਕ ਬਠੂਆ ਤੇ ਵਿੱਕੀ ਐਮਸੀ ਔਰ ਕਲੱਬ ਦੇ ਸਰਪ੍ਰਸਤ ਨੇ ਸਾਡੇ ਸੁਖਵਿੰਦਰ ਸਿੰਘ ਜੀ ਚੇਅਰ ਸਰਪੰਚ ਸਾਹਿਬ, ਰਣਜੀਤ ਸਿੰਘ ਜੀ ਕੁੱਕਾ ਚੇਅਰਮੈਨ, ਜਿਹੜੇ ਭਰਾਵਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਲੌਂਗੋਵਾਲ ਦੀਆਂ ਖੇਡਾਂ ਨੂੰ ਸਫਲ ਕਰਨ ਦੇ ਲਈ ਹੈ। ਅੱਜ ਲੱਖ ਤੇ ਪੌਣੇ ਲੱਖ ਦੇ ਲਈ ਪੰਜਾਬ।